ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਅੱਜ ਮੈਂ ਤੁਹਾਨੂੰ ਦਿਖਾਉਣੀ ਕਿ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਪਹਿਲਾਂ ਆਪਾਂ ਵੀਡੀਓ ਦੇ ਵਿੱਚ ਆਲ ਓਵਰ ਸੂਟ ਦਿਖਾਏ ਸੀਗੇ ਤੇ ਅੱਜ ਆਪਾਂ ਦਿਖਾਉਣੇ ਆਂਗੇ ਮੈਚਿੰਗ ਸੂਟ ਤੁਹਾਨੂੰ ਰੀਵਾ ਬ੍ਰਾਂਡ ਦੇ। ਤੁਸੀਂ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਮਤਲਬ ਫਟਾਫਟ ਆਪਣਾ ਆਰਡਰ ਹੈਗਾ ਜਿਹੜਾ ਦੇ ਦਿਓ। ਕਾਫੀ ਭੈਣਾਂ ਰਹਿ ਜਾਂਦੀਆਂ ਨੇ, ਹਨਾ, ਕਾਫੀ ਭੈਣਾਂ ਰਹਿ ਜਾਂਦੀਆਂ ਨੇਗੀਆਂ ਤੇ ਕਈ ਵਾਰ ਉਹ ਵੀਡੀਓ ਲੇਟ ਦੇਖਦੇ ਨੇਗੇ, ਤਾਂ ਕਰਕੇ ਜਿਹੜਾ ਸਟਾਕ ਹੈਗਾ ਉਹ ਸੋਲਡ ਹੋ ਜਾਂਦਾ ਹੁੰਦਾ ਹੈਗਾ। ਤੇ ਤੁਸੀਂ ਜਦੋਂ ਵੀ, ਹਨਾ, ਨੋਟੀਫਿਕੇਸ਼ਨ ਦਬਾ ਕੇ ਰੱਖੋ, ਜਦੋਂ ਵੀ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ, ਤਾਂ ਕਿ ਤੁਹਾਡੇ ਕੋਲੇ ਵੀਡੀਓ ਹੈ ਜਿਹੜੀ ਨਾਲ ਦੀ ਨਾਲ ਪਹੁੰਚ ਸਕੇ ਤੇ ਤੁਸੀਂ ਦੇਖ ਸਕੋ। ਤੇ ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ, ਫਿਰ ਵੀਡੀਓ ਹੈ ਜਿਹੜੀ ਜ਼ਿਆਦਾ ਲੰਬੀ ਹੋ ਜਾਂਦੀ ਹੈ। ਬ੍ਰਾਂਡ ਰਹੇਗਾ ਰੀਵਾ ਬ੍ਰਾਂਡ ਦੇ ਸੂਟ ਨੇਗੇ। ਤੁਹਾਡੇ ਸਾਹਮਣੇ ਸਾਰਾ ਸਟਾਕ ਓਪਨ ਕਰਾਂਗੇ, ਹਜੇ ਖੋਲਿਆ ਵੀ ਨਹੀਂ ਸੀਗਾ। ਤੇ ਕਾਫੀ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਸੀ ਵੀ ਅਸੀਂ ਸੂਟ ਲੈਣੇ ਨੇ ਕਾਟਨ ਦੇ, ਹਨਾ, ਤੇ ਤੁਸੀਂ ਲੈ ਸਕਦੇ ਹੋ। ਕਲਰ ਡਿਜ਼ਾਈਨ ਇੱਕ ਤੋਂ ਇੱਕ ਹਟ ਕੇ ਹੈ। ਬ੍ਰਾਂਡ ਰਹੇਗਾ ਰੀਵਾ। ਇਹ ਥੋੜੀ ਜਿਹੀ ਮਤਲਬ ਜਿਹੜੀ ਹਾਈ ਕੁਆਲਿਟੀ ਦੇ ਸੂਟ ਨੇਗੇ, ਥੋੜੀ ਜਿਹੀ ਵਧੀਆ ਕੁਆਲਿਟੀ ਆ ਜਾਂਦੀ ਹੈ ਇਹਦੇ ਵਿੱਚ। ਲਓ ਜੀ, ਸਟੱਫ ਇੰਨਾ ਕੁ ਜ਼ਿਆਦਾ ਸੋਹਣਾ, ਜਿੰਨਾ ਵੀ ਤੁਸੀਂ ਕਹਿ ਦਿਓ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਇੰਨਾ ਕੁ ਜ਼ਿਆਦਾ ਸੋਹਣਾ ਸਟੱਫ ਹੈ, ਜਿੰਨੀ ਵੀ ਮੈਂ ਤਾਰੀਫ ਕਰਾਂ ਉਨੀ ਘੱਟ ਹੈ। ਵਧੀਆ ਕੁਆਲਿਟੀ ਦੇ ਵਿੱਚ ਸੂਟ ਨੇਗੇ ਪੂਰੇ। ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਪਰਪਲ ਕਲਰ ਦਾ ਸੂਟ ਹੈ ਤੇ ਇਹਦੇ ਨਾਲ ਇਸ ਤਰ੍ਹਾਂ ਮੈਚਿੰਗ ਸਲਵਾਰ ਰਹੇਗੀ, ਸੇਮ ਬੇਸ ਨਾਲ ਦੀ ਬਾਟਮ ਹੈ। ਮੈਂ ਤੁਹਾਨੂੰ ਕੱਲੀਆਂ ਸ਼ਰਟਾਂ ਓਪਨ ਕਰਕੇ ਦਿਖਾ ਦਿੰਦੀ ਹਾਂ, ਕਿਉਂਕਿ ਬਾਟਮ ਦਾ ਫੈਬਰਿਕ ਪਲੇਨ ਹੈਗਾ, ਬੇਸ ਨਾਲ ਦੀ ਹੈਗੀ। ਲਓ ਜੀ, ਪ੍ਰਾਈਸ ਰਹੇਗਾ ਜੀ ਇਹਦਾ 1650। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਲਓ ਜੀ, ਪਹਿਲਾ ਸੂਟ ਇਹ ਸੀਗਾ ਤੇ ਇਹਦੇ ਵਿੱਚ ਨੈਕਸਟ ਕਲਰ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਲਓ ਜੀ, ਨੈਕਸਟ ਕਲਰ ਦੇਖੋ, ਲਓ ਜੀ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਨਾਲ ਗ੍ਰੇ ਕਲਰ ਦੀ ਬਾਟਮ ਹੈ, ਡਾਰਕ ਗ੍ਰੇ ਕਲਰ ਹੈਗਾ, ਲਾਈਟ ਕਲਰ ਨਹੀਂ ਹੈਗਾ, ਡਾਰਕ ਗ੍ਰੇ ਕਲਰ ਹੈ। ਠੀਕ ਹੈ ਜੀ। ਦੁਪੱਟੇ ਜੇ ਤੁਸੀਂ ਲਗਵਾਓਗੇ ਉਹਦੇ ਐਕਸਟਰਾ ਚਾਰਜੇਸ ਹੋਣਗੇ, ਸਿਲਾਈ ਕਰਾਉਂਗੇ ਉਹਦੇ ਐਕਸਟਰਾ ਚਾਰਜੇਸ ਹੋਣਗੇ। ਲਓ ਜੀ, ਨੈਕਸਟ ਕਲਰ ਹੈਗਾ ਜੀ ਫਰੋਜ਼ੀ। ਲਓ ਜੀ, ਦੇਖੋ ਕਲਰ, ਤਿੰਨੇ ਕਲਰ ਕਾਫੀ ਜ਼ਿਆਦਾ ਸੋਹਣੇ ਨੇਗੇ ਤੇ ਨਾਲ ਰਹੇਗੀ ਇਸ ਤਰ੍ਹਾਂ ਬਾਟਮ ਰਹੇਗੀ। ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ, ਤਿੰਨੋਂ ਹੀ ਕਲਰ ਬਹੁਤ ਜ਼ਿਆਦਾ ਸੋਹਣੇ ਨੇ। 1650 ਪ੍ਰਾਈਸ ਹੈ ਇਹਨਾਂ ਦਾ, ਰੀਵਾ ਬ੍ਰਾਂਡ ਰਹੇਗਾ। ਨੈਕਸਟ ਤੁਹਾਨੂੰ ਦੋ ਕਲਰ ਹੋਰ ਦਿਖਾ ਦਿੰਨੀ ਹਾਂ ਮੈਚਿੰਗ ਦੇ ਵਿੱਚ। ਲਓ ਜੀ, ਔਰੇਂਜ ਕਲਰ ਕਾਫੀ ਜ਼ਿਆਦਾ ਸੋਹਣਾ ਲੱਗ ਰਿਹਾ, ਔਰੇਂਜ ਕਲਰ ਹਨਾ ਗਰਮੀਆਂ ਦੇ ਵਿੱਚ, ਤੇ ਸੋਬਰ ਦਾ ਕਲਰ ਹੈਗਾ। ਦੇਖੋ ਇਸ ਤਰ੍ਹਾਂ ਜਿਹੜਾ ਪ੍ਰਿੰਟ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਸੋਹਣਾ। ਨਾਲ ਰਹੇਗੀ ਇਸ ਤਰ੍ਹਾਂ ਪਲੇਨ ਬਾਟਮ, ਮਿੱਠਾ ਮਿੱਠਾ ਜਿਹਾ ਕਲਰ ਹੈਗਾ, ਕਾਫੀ ਜ਼ਿਆਦਾ ਸੋਹਣਾ। ਲਓ ਜੀ, ਇਹਦੇ ਵਿੱਚ ਦੋ ਕਲਰ ਨੇਗੇ, ਇੱਕ ਔਰੇਂਜ ਹੈ ਤੇ ਦੂਜਾ ਕਲਰ ਹੈਗਾ ਗਾ ਪੈਰਟ ਗ੍ਰੀਨ ਕਲਰ ਹੈਗਾ।
ਲਓ ਜੀ, ਪੈਰਟ ਕਲਰ, ਦੋਨੋਂ ਕਲਰ ਦਾ ਚਾਰਟ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਪ੍ਰਾਈਸ ਇਹਦਾ ਵੀ ਰਹੂਗਾ ਜੀ 1650। ਦੇਖੋ ਪ੍ਰਿੰਟ ਤੁਸੀਂ ਦੇਖ ਸਕਦੇ ਹੋ ਕਿ ਨਾਲ ਹੈਗੀ ਹੈ ਜੀ ਮੈਚਿੰਗ ਬਾਟਮ। ਤੁਸੀਂ ਵਰਕ ਵਗੈਰਾ ਕਰਾਉਣਾ ਉਹ ਕਰਾ ਸਕਦੇ ਹੋ, ਪਰ ਸਾਨੂੰ ਟਾਈਮ ਚਾਹੀਦਾ ਵਰਕ ਲਈ, ਕਿਉਂਕਿ ਪਹਿਲਾਂ ਕਾਫੀ ਆਰਡਰ ਚੱਲ ਰਹੇ ਨੇਗੇ ਹਨਾ, ਤੇ 1 ਤੋਂ 1.5 ਮਹੀਨੇ ਦਾ ਸਾਨੂੰ ਟਾਈਮ ਚਾਹੀਦਾ ਹੁੰਦਾ ਹੈਗਾ ਵਰਕ ਲਈ, ਤੇ ਟਾਈਮ ਲੱਗ ਜਾਂਦਾ ਹੈਗਾ। ਤੇ ਜੇ ਆਪਾਂ ਸਾਫ਼ ਸੁਥਰਾ ਕੰਮ ਚਾਹੀਦਾ ਹੁੰਦਾ ਹੈਗਾ, ਤੇ ਤਾਂ ਕਰਕੇ ਹਰ ਇੱਕ ਚੀਜ਼ ਨੂੰ ਫਿਰ ਟਾਈਮ ਲੱਗਦਾ। ਜਿੱਦਾਂ ਕਿ ਸਿਲਾਈਆਂ ਨੂੰ ਵੀ ਟਾਈਮ ਲੱਗ ਜਾਂਦਾ ਹੁੰਦਾ ਹੈਗਾ, ਸਟਿਚਿੰਗ ਨੂੰ ਵੀ। ਜਦੋਂ ਅਸੀਂ ਸੂਟਾਂ ਦੇ ਆਰਡਰ ਦਿੰਦੇ ਹਾਂ, ਆਰਾਮ ਨਾਲ 15 ਤੋਂ 20 ਦਿਨ ਲੱਗ ਜਾਂਦੇ ਹੁੰਦੇ ਨੇ, ਕਈ ਵਾਰ ਵੱਧ ਵੀ ਲੱਗ ਜਾਂਦਾ ਹੁੰਦਾ ਜੇ ਜ਼ਿਆਦਾ ਸੂਟ ਹੋਣ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਜਿਹੜਾ ਮੈਸੇਜ ਹੈ WhatsApp ਤੇ ਕਰਨਾ ਹੈਗਾ। ਪ੍ਰਾਈਸ ਰਹੇਗਾ ਜੀ 1650 ਪਲੱਸ ਸ਼ਿਪਿੰਗ ਹੈ। ਪ੍ਰਾਈਸ ਮੇਰਾ ਨਾਲ ਹੁੰਦੇ ਦੱਸਿਆ ਹੁੰਦਾ ਬਾਰ-ਬਾਰ ਹਨਾ, ਭੈਣਾਂ ਮੈਨੂੰ WhatsApp ਤੇ ਪ੍ਰਾਈਸ ਪੁੱਛੀ ਜਾਣਗੀਆਂ, ਤੇ ਪ੍ਰਾਈਸ ਜਿਹੜਾ ਮੇਰੇ ਨਾਲ ਹੁੰਦੇ ਹੀ ਦੱਸਿਆ ਹੁੰਦਾ ਹਰ ਇੱਕ ਸੂਟ ਦਾ। ਤੁਸੀਂ ਮੇਰੀ ਵੀਡੀਓ 'ਚ ਚੈੱਕ ਕਰ ਲਿਆ ਕਰੋ, ਸਕਿਪ ਨਾ ਕਰਿਆ ਕਰੋ ਤੇ ਧਿਆਨ ਨਾਲ ਵੀਡੀਓ ਜਿਹੜੀ ਸਾਰੀ ਸੁਣਿਆ ਕਰੋ। ਮੈਨੂੰ ਪੂਰੀ ਪੂਰੀ ਉਮੀਦ ਹੈ ਜੀ ਕਿ ਅੱਜ ਵਾਲੇ ਸੂਟ ਨੇਗੇ ਜਿਹੜੇ ਤੁਹਾਨੂੰ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।